ਪਠਾਨਕੋਟ 'ਚ ਨਸ਼ਾ ਤਸਕਰ ਦੇ ਘਰ ਚੱਲਿਆ ਬਲਡੋਜ਼ਰ, ਜੇਸੀਬੀ ਨਾਲ ਢਾਇਆ ਘਰ, ਪ੍ਰਸ਼ਾਸਨ ਅਧਿਕਾਰੀ ਨੇ ਦਿੱਤੀ ਜਾਣਕਾਰੀ। ਯੁੱਧ ਨਸ਼ੇ ਵਿਰੁੱਧ ਤਹਿਤ ਪਠਾਨਕੋਟ 'ਚ ਨਸ਼ਾ ਤਸਕਰ ਵਿਰੁੱਧ ਬਲਡੋਜ਼ਰ ਚੱਲਦਿਆਂ ਉਸ ਦੇ ਘਰ ਨੂੰ ਢਾਇਆ ਗਿਆ ਹੈ। ਇਸ ਸੰਬੰਧੀ ਪ੍ਰਸ਼ਾਸਨਿਕ ਅਧਿਕਾਰੀ ਅਤੇ ਵੱਡੀ ਗਿਣਤੀ 'ਚ ਪੁਲਿਸ ਮੌਜੂਦ ਸੀ। ਇਸ ਸੰਬੰਧੀ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਨਸ਼ਾ ਤਸਕਰ ਵੱਲੋਂ ਇਲੀਗਲ ਤੌਰ ਤੇ ਘਰ ਬਣਾਇਆ ਗਿਆ ਸੀ, ਜਿਸ ਵਿਰੁੱਧ ਕਾਰਵਾਈ ਕਰਦਿਆਂ ਉਸ ਦਾ ਘਰ ਢਾਇਆ ਜਾ ਰਿਹਾ ਹੈ।
ਡੈਮੋਲੀਸ਼ਨ ਡਰਾਈਵ ਹੈ, ਉਹਦੇ ਵਿੱਚ ਅੱਜ ਦੋ ਡੈਮੋਲੀਸ਼ਨ ਸੀਗੀਆਂ ਜਿਹੜੀਆਂ ਕਾਰਪੋਰੇਸ਼ਨ ਦੇ ਆਰਡਰਸ ਤੇ ਅੱਜ ਦੋ ਕਰਦੇ ਪਏ ਆ। ਤੋ ਇੱਥੇ ਜਿਹੜੀਆਂ ਕੋਈ ਵਾਇਲੇਸ਼ਨਸ ਹੈ, ਉਹਦੇ ਸੰਬੰਧੀ ਜਿਹੜੀ ਇਹਤਿਆਤ ਵੀ ਇੱਥੇ ਰੱਖੀ ਗਈ ਹੈ। ਸਾਡੇ ਕੋਲ ਫਾਇਰ ਬ੍ਰਿਗੇਡ, ਐਂਬੂਲੈਂਸ ਵਗੈਰਾ ਵੀ ਇੱਥੇ ਪ੍ਰਸ਼ਾਸਨ ਵੱਲੋਂ ਆਈਆਂ ਨੇ ਔਰ ਡੈਮੋਲੀਸ਼ਨ ਡਰਾਈਵ ਜਿਹੜੀ ਸ਼ਾਰਟਲੀ ਹੁਣ ਅਸੀਂ ਜਿਹੜਾ ਦੇਖ ਕੇ ਇੱਕ ਵਾਰੀ ਦੇਖਣਾ ਪੈਂਦਾ, ਕੋਈ ਕਰੂਸ਼ੀਅਲ ਇਦਾਂ ਦਾ ਨਹੀਂ, ਉਹ ਐਮਟੀਪੀ ਸਾਹਿਬ ਨੇ ਇੱਕ ਵਾਰੀ ਵੈਰੀਫਾਈ ਕਰ ਲਿਆ ਔਰ ਕੋਈ ਕਨੈਕਸ਼ਨਸ ਵਗੈਰਾ ਕੱਟ ਕੇ ਹੁਣ ਉਹਦੀ ਡਰਾਈਵ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ।
ਪਠਾਨਕੋਟ 'ਚ ਕਿੰਨੀ ਥਾਵਾਂ ਦੇ ਉੱਤੇ ਹੋ ਰਹੀ ਹੈ?
ਅੱਜ ਦੋ ਜਗ੍ਹਾ ਤੇ ਹੋ ਰਹੀ ਹੈ, ਟੋਟਲ ਦੋ ਡੈਮੋਲੀਸ਼ਨਸ ਨੇ। ਤੋ ਇੱਕ ਜਗ੍ਹਾ ਤੇ ਅਸੀਂ ਹਾਂ, ਦੂਸਰੀ ਜਗ੍ਹਾ ਤੇ ਇੱਕ ਹੋਰ ਟੀਮ ਗਈ ਹੋਈ ਹੈ, ਉਹ ਵੀ ਕਰ ਰਹੇ ਆ।
ਸਰ, ਮਿਸ਼ਨ ਯੁੱਧ ਨਸ਼ਾ ਵਿਰੁੱਧ ਵੀ ਕੋਈ ਇਹਦਾ ਅ, ਹੈਗਾ ਨਾ ਸੰਬੰਧ?
ਦੇਖੋ ਜੀ, ਇਹਦੇ ਵਿੱਚ ਬੇਸਿਕਲੀ ਤੇ ਕਾਰਪੋਰੇਸ਼ਨ ਵੱਲੋਂ ਸਾਨੂੰ ਆਇਆ ਜਿਹੜਾ ਬਿਲਡਿੰਗ ਵਾਇਲੇਸ਼ਨਸ ਨੇ, ਅਦਰਵਾਈਜ਼ ਸੁਣਨ ਦੇ ਵਿੱਚ ਆਇਆ ਕਿ ਇਹਨਾਂ ਤੇ ਅਦਰਵਾਈਜ਼ ਵੀ ਹੋਰ ਵੀ ਐਸਪੈਕਟਸ ਜਿਹੜਾ ਕੁਝ ਡਰੱਗਸ ਵਗੈਰਾ, but that is police angle. ਜਿਹੜੀ ਇਹ ਮੇਨਲੀ ਆ ਉਹ ਕਾਰਪੋਰੇਸ਼ਨ ਦੀ ਜਿਹੜੀ ਆ ਅਦਰਵਾਈਜ਼।
ਸਰ, ਡਿਮੋਲਿਸ਼ ਕੀਤੀ ਜਾ ਰਹੀ ਕਿ ਇਹਨਾਂ ਦੇ ਕੋਈ ਅ, ਅ, ਨਸ਼ੇ ਦੀ ਕੋਈ ਪਰਚੇ ਪੁਰਚੇ ਦਰਜ ਨੇ?
ਸੁਣਨ ਦੇ ਵਿੱਚ ਇਹੀ ਆਇਆ, ਅਦਰਵਾਈਜ਼ ਸਾਨੂੰ ਜਿਹੜਾ ਕਾਰਪੋਰੇਸ਼ਨ ਵੱਲੋਂ ਆਇਆ, ਅਸੀਂ ਕਾਰਪੋਰੇਸ਼ਨ ਦੇ ਨਿਯਮਾਂ ਅਨੁਸਾਰ ਜਿਹੜੀ ਬਿਲਡਿੰਗ ਲਾਜ਼ ਦੇ ਵਿੱਚ ਹੈ। ਅਦਰਵਾਈਜ਼ ਇਹ ਧਿਆਨ ਦੇ ਵਿੱਚ ਜ਼ਰੂਰ ਆਇਆ, ਇੱਥੇ ਲੋਕ ਇੱਥੇ ਵੀ ਦੱਸ ਰਹੇ ਆ ਕਿ ਕੁਝ ਐਦਾਂ ਦੇ ਪਰਚੇ ਵੀ ਜਿਹੜੇ ਉਹਨਾਂ ਤੇ ਦਰਜ ਹੈਗੇ ਨੇ।
ਉਹਨਾਂ ਨੂੰ ਪਹਿਲਾਂ ਕੋਈ ਸਰ ਨੋਟਿਸ ਵਗੈਰਾ, ਕੋਈ ਵਾਰਨਿੰਗ ਵਗੈਰਾ?
ਬਿਲਕੁਲ ਜੀ, ਪ੍ਰਾਇਰ ਜਦੋਂ ਵੀ ਇੱਕ ਸਰਕਾਰ ਦਾ ਜਿਹੜਾ ਪ੍ਰੋਸੈਸ ਹੁੰਦਾ ਡੈਮੋਲੀਸ਼ਨ ਵਾਸਤੇ, ਉਹ ਕਾਰਪੋਰੇਸ਼ਨ ਵੱਲੋਂ ਬਕਾਇਦਾ ਨੋਟਿਸ ਦਿੱਤੇ ਗਏ, ਆਪਣੇ ਜਿਹੜੇ ਵੀ ਆਪਣੇ ਡਾਕੂਮੈਂਟਸ ਆ ਉਹ ਪੇਸ਼ ਕਰਨ ਲਈ ਪ੍ਰੋਪਰ ਸਮਾਂ ਦਿੱਤਾ ਜਾਂਦਾ। ਉਸ ਤੋਂ ਬਾਅਦ ਹੀ ਜਿਹੜਾ ਕੋਈ ਵੀ ਡੈਮੋਲੀਸ਼ਨ ਦਾ ਫਾਈਨਲ ਆਰਡਰ ਕੀਤਾ ਜਾਂਦਾ, ਉਹ ਕਾਰਪੋਰੇਸ਼ਨ ਵੱਲੋਂ ਕੀਤਾ ਗਿਆ।
ਸਰ, ਨਾਮ ਵਗੈਰਾ ਮੈਂਸ਼ਨ ਕਰ ਸਕਦੇ ਹੋ?
ਅਹ ਇੱਥੇ ਤੇ ਜਿਹੜਾ ਮੇਰੇ ਖਿਆਲ ਨਾਲ ਵਿਸ਼ਾਲ ਕਰਕੇ ਨੇ ਜਿਹੜੇ ਐਗਜ਼ੈਕਟ, ਦੂਸਰਾ ਉਹਨਾਂ ਦਾ ਅਲੱਗ ਹੈ ਕੋਈ।
ਸਰ, ਇੱਥੇ ਜਿਹੜੇ ਪਰਿਵਾਰਕ ਮੈਂਬਰ ਆ, ਉਹ ਕਹਿੰਦੇ ਵੀ ਇੱਥੇ ਮੋਸਟਲੀ ਲੋਕਾਂ ਦੇ ਨਕਸ਼ੇ ਨਹੀਂ ਪਾਸ ਹੈਗੇ, ਸਾਰਿਆਂ ਦੇ ਵਾਇਓਲੇਸ਼ਨ ਹੈਗਾ, ਇਹਨਾਂ ਨੂੰ ਸਿਰਫ ਟਾਰਗੇਟ ਕੀਤਾ ਜਾ ਰਿਹਾ।
ਟਾਰਗੇਟਿੰਗ ਨਹੀਂ ਨਹੀਂ ਜੋ ਕਾਨੂੰਨ ਦਾ ਪ੍ਰੋਸੈਸ ਹੈ, ਜੇ ਕੋਈ ਚੀਜ਼ ਇਲੀਗਲ ਹੈ ਉਹਦੇ ਤੇ ਸਟੈਪ ਬਾਈ ਸਟੈਪ ਜਿਹੜਾ ਕੀਤਾ ਜਾਂਦਾ। ਜੇ ਅੱਗੇ ਵੀ ਕੋਈ ਵਾਇਲੇਸ਼ਨਸ ਹੋਰ ਵੀ ਲੱਭਦੀਆਂ ਤੇ ਉਹਨਾਂ ਤੇ ਵੀ ਜੇ ਕਾਰਪੋਰੇਸ਼ਨ ਜੋ ਜੋ ਐਕਸ਼ਨ ਲਏਗੀ, ਉਹਦੇ ਵਿੱਚ ਜਿਹੜਾ ਪੂਰੇ ਪ੍ਰਸ਼ਾਸਨ ਵੱਲੋਂ ਸਾਥ ਦਿੱਤਾ ਜਾਏਗਾ।
ਸਰ, ਇਸ ਦੇ ਨਾਲ ਨਾਲ ਸ਼ਹਿਰ ਦੇ ਵਿੱਚ ਹੋਰ ਵੀ ਜਗ੍ਹਾ ਤੇ, ਕਈ ਜਗ੍ਹਾ ਤੇ ਇੱਥੇ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਗੈਰ ਬਿਲਡਿੰਗਾਂ ਜਿਹੜੀਆਂ ਲਗਾਤਾਰ ਤਿਆਰ ਹੋ ਰਹੀਆਂ, ਕਾਰਪੋਰੇਸ਼ਨ ਵੱਲੋਂ ਨੋਟਿਸ ਵੀ ਲਗਾਇਆ ਜਾ ਰਿਹਾ, ਪਰ ਫਿਰ ਕੰਮ ਸ਼ੁਰੂ ਹੋ ਰਿਹਾ।
ਕਾਫੀ ਮਲਟੀਪਲ ਜਿਹੜੀਆਂ ਡੈਮੋਲੀਸ਼ਨਸ, ਜਿੰਨਾ ਕਿ ਅਸੀਂ ਵੀ ਨਿਊਜ਼ਪੇਪਰਸ ਪੜ੍ਹਦੇ ਰਹੀਦਾ, ਕਾਫੀ ਜਿਹੜੀ ਹੈ ਡੈਮੋਲੀਸ਼ਨਸ ਕਾਰਪੋਰੇਸ਼ਨ ਵੱਲੋਂ ਵੀ ਆਪਣੇ ਲੈਵਲ ਤੇ ਔਰ ਏਡੀਸੀ ਅਰਬਨ ਡਿਵੈਲਪਮੈਂਟ ਸਾਹਿਬ ਨੇ ਵੀ ਆਪਣੇ ਲੈਵਲ ਤੇ ਕਾਫੀ ਡੈਮੋਲੀਸ਼ਨਸ ਜਿਹੜੀਆਂ ਪਠਾਨਕੋਟ 'ਚ ਕੀਤੀਆਂ, ਔਰ ਅੱਗੇ ਵੀ ਜਿੱਥੇ ਜਿੱਥੇ ਕੋਈ ਵੀ ਗਲਤੀ ਹੋਏਗੀ ਜਾਂ ਕਾਨੂੰਨ ਦੀ ਉਲੰਘਣਾ ਹੋਏਗੀ, ਉੱਥੇ ਕਾਰਵਾਈ ਕੀਤੀ ਜਾਵੇਗੀ।